ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਾਜ਼ਾਰਾਂ ਦੇ ਫੁੱਟਪਾਥਾਂ ਦੇ ਕਿਨਾਰੇ ਰੇਹੜੀਆਂ ਲਗਾਉਣ ਵਾਲਿਆਂ ਨੂੰ ਪੁਲਿਸ ਨੇ ਦਿੱਤੀ ਚੇਤਾਵਨੀ, ਜਲਦ ਖਾਲੀ ਕਰਵਾਏ ਜਾਣਗੇ ਫੁੱਟਪਾਥਾਂ ਤੇ ਰੇਹੜੀਆਂ ਲਗਾ ਕੇ ਜਗ੍ਹਾ ਰੋਕਣ ਵਾਲੇ ਅੱਡੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਆਰੀਆ ਸਮਾਜ ਚੌਂਕ ਦੇ ਨੇੜੇ ਦੀਆਂ, ਜਿੱਥੇ ਕਿ SHO ਕੋਤਵਾਲੀ ਅਤੇ PCR ਦੀ ਟੀਮ ਦੇ ਵੱਲੋਂ ਸੜਕ ਦੇ ਕਿਨਾਰੇ ਰੇਹੜੀਆਂ ਆਦਿ ਲਗਾ ਕੇ ਟ੍ਰੈਫਿਕ ਬਲਾਕ ਕਰਨ ਵਾਲੇ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਅਤੇ ਕਿਹਾ ਗਿਆ ਕਿ ਇਹ ਰੇਹੜੀਆਂ ਇੱਥੇ ਨਾ ਲਗਾਈਆਂ ਜਾਣ। ਹਾਲਾਂਕਿ ਲੋਕਾਂ ਵੱਲੋਂ ਇਸ 'ਤੇ ਬੋਲਦਿਆਂ ਕਿਹਾ ਗਿਆ ਕਿ ਪਹਿਲਾਂ ਹੀ ਕੰਮਕਾਰ ਮੰਦੇ ਹਨ ਅਤੇ ਜੇਕਰ ਇੱਥੋਂ ਰੇਹੜੀਆਂ ਹਟਵਾਈਆਂ ਜਾਂਦੀਆਂ ਹਨ ਤਾਂ ਉਹ ਕਿੱਥੇ ਜਾਣਗੇ ਅਤੇ ਕਾਰੋਬਾਰ ਕਿਵੇਂ ਕਰਨਗੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਅਤੇ ਕਿਹਾ ਗਿਆ ਹੈ ਕਿ ਇੱਥੇ ਰੇਹੜੀਆਂ ਆਦਿ ਨਾ ਲਗਾਈਆਂ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਹੈ। ਪੂਰਾ ਮਾਮਲਾ ਸੁਣਵਾਉਂਦੇ ਹਾਂ ਤੁਹਾਨੂੰ SHO ਕੋਤਵਾਲੀ ਦੀ ਹੀ ਜ਼ੁਬਾਨੀ।
ਕੀ ਨਾਮ ਤੁਹਾਡਾ?
ਸੰਦੀਪ ਸਿੰਘ।
ਦੱਸੋ, ਅੱਜ ਪੁਲਿਸ ਆਈ ਸੀ ਤੁਹਾਡੇ ਕੋਲ, SHO ਆਏ ਆ, ਕੀ ਕਹਿ ਗਏ ਤੁਹਾਨੂੰ?
ਹਾਂਜੀ ਸਰ। ਸਰ, ਉਹ ਕਹਿ ਰਹੇ ਆ ਵੀ ਟ੍ਰੈਫਿਕ ਕਰਕੇ ਨਾ ਰੇਹੜੀਆਂ ਹਟਵਾ ਦਿਓ ਤੁਸੀਂ। ਅਸੀਂ ਕਹਿ ਰਹੇ ਆ ਵੀ ਸਾਨੂੰ ਇੱਕ ਮਹੀਨੇ ਦਾ ਮੋਹਲਤ ਦਿੱਤੀ ਜਾਵੇ, ਸਰਦੀਆਂ ਦਾ ਟਾਈਮ ਹੈ, ਪਹਿਲਾਂ ਹੀ ਕੰਮ ਹੈ ਨਹੀਂਗਾ, 100% ਚੋਂ 20% ਕੰਮ ਹੈ ਸਾਡੇ ਕੋਲੇ। ਤੇ ਸਾਨੂੰ ਇੱਕ ਮਹੀਨੇ ਦੀ ਮੋਹਲਤ ਦਿੱਤੀ ਜਾਵੇ।
ਅੱਛਾ, ਉਹ ਫਿਰ ਕੀ ਤੁਹਾਨੂੰ ਕੀ ਕਹਿ ਕੇ ਗਏ ਆ?
ਸਰ, ਉਹ ਕਹਿੰਦੇ ਵੀ ਕੱਲ੍ਹ ਤੋਂ ਰੇਹੜੀਆਂ ਨਹੀਂ ਲੱਗਣੀਆਂ ਚਾਹੀਦੀਆਂ, ਨਹੀਂ ਤਾਂ PCR ਤੁਹਾਨੂੰ ਲੈ ਕੇ ਜਾਊਗੀ ਚੱਕ ਕੇ।
ਤੇ ਫਿਰ ਤੁਹਾਨੂੰ ਇਹ 'ਚ ਸਮੱਸਿਆ ਤਾਂ ਹੈਗੀ ਆ?
ਹਾਂਜੀ ਸਰ।
ਕੀ ਸਮੱਸਿਆ ਹੈਗੀ ਆ?
ਸਰ, ਸਾਨੂੰ ਇਹੀ ਸਮੱਸਿਆ, ਅਸੀਂ ਰੇਹੜੀਆਂ ਕਿੱਥੇ ਲਾਵਾਂਗੇ ਇਹ ਤੋਂ ਬਾਅਦ?
ਹਾਂ, ਕੰਮ ਕਾਰ ਕਿਵੇਂ ਚੱਲੂ?
ਕੰਮ ਕਾਰ ਕਿਵੇਂ ਚੱਲੂਗਾ? ਪਹਿਲਾਂ ਹੀ ਬਹੁਤ ਮੰਦਾ ਚੱਲ ਰਿਹਾ।
ਪਰ ਪੁਲਿਸ ਤਾਂ ਇਹ ਕਹਿ ਰਹੀ ਹੈ ਵੀ ਤੁਸੀਂ ਇੱਥੇ ਟ੍ਰੈਫਿਕ ਜਾਂ ਰੋਕ ਲੈਂਦੇ ਹੋ, ਜਾਮ ਕਰ ਦਿੰਦੇ ਹੋ, ਤਾਂ ਕਰਕੇ ਤੁਹਾਨੂੰ ਚੁਕਾਇਆ ਜਾ ਰਿਹਾ ਹੈ।
ਨਹੀਂ ਸਰ, ਟ੍ਰੈਫਿਕ ਦਾ ਤਾਂ ਕੋਈ ਰੋਲ ਨਹੀਂ ਹੈ, ਸਾਡੀਆਂ ਰੇਹੜੀਆਂ ਤਾਂ ਬਹੁਤ ਪਿੱਛੇ ਆ।
ਅੱਛਾ, ਜੇ ਪੁਲਿਸ ਆਈ, SHO ਸਾਹਿਬ ਆਏ ਸੀ ਖੁਦ?
ਹਾਂਜੀ, SHO ਸਾਹਿਬ ਆਏ ਸੀ।
ਫਿਰ ਤੁਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਇੱਕ ਮਹੀਨੇ ਦੀ ਮੋਹਲਤ ਦਿੱਤੀ ਜਾਵੇ?
ਹਾਂਜੀ ਸਰ, ਉਹਨਾਂ ਨੂੰ ਕਿਹਾ ਸੀ ਇੱਕ ਮਹੀਨੇ ਦੀ ਮੋਹਲਤ ਦਿੱਤੀ ਜਾਵੇ ਸਾਨੂੰ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ ਜੀ।
ਅੱਛਾ, ਪਿਛਲੇ ਕੁਝ ਸਮੇਂ ਤੋਂ ਕਿਹੜਾ ਹੈਗਾ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਕਿਹੜਾ ਹੈਗਾ ਅਲੱਗ-ਅਲੱਗ ਕਿਹੜਾ ਹੈਗਾ ਮੁਹੱਲਿਆਂ ਦੇ ਵਿੱਚ ਤੇ ਬਾਜ਼ਾਰ ਦੇ ਵਿੱਚ ਲੋਕਾਂ ਦੀਆਂ ਸਮੱਸਿਆ ਨੂੰ ਸੁਣਿਆ ਜਾ ਰਿਹਾ। ਉਹ ਸਮੱਸਿਆ ਰਿਲੇਟਡ ਅਲੱਗ-ਅਲੱਗ ਹੈਗੀਆਂ ਉਹਨਾਂ ਦੀਆਂ। ਬਾਜ਼ਾਰ ਦੇ ਵਿੱਚ ਅਸੀਂ ਅੱਜ ਮੀਟਿੰਗ ਕੀਤੀ ਗਈ ਹੈਗੀ ਆ, ਉੱਥੇ ਸਾਨੂੰ ਪਤਾ ਲੱਗਿਆ ਕਿ ਕੁਝ ਲੋਕਾਂ ਦੇ ਕਿਹੜੇ ਹੈਗੇ ਆ ਵੱਡੇ ਵਹੀਕਲ ਬਾਜ਼ਾਰਾਂ ਦੀ ਅਪਰੋਚ ਨਹੀਂ ਕਰਦੇ, ਉਹਦੇ ਕਰਕੇ ਕੁਝ ਕਿਹੜੇ ਜ਼ੋਨ ਹੈਗੇ ਨੇ ਉੱਥੇ ਜ਼ਿਆਦਾ ਟ੍ਰੈਫਿਕ ਰਹਿੰਦੀ ਆ। ਉਹ ਟ੍ਰੈਫਿਕ ਨੂੰ ਕਲੀਅਰ ਕਰਨ ਦੇ ਲਈ PCR ਨੂੰ ਨਾਲ ਲੈ ਕੇ ਤੇ ਟ੍ਰੈਫਿਕ ਨੂੰ ਵੀ ਨਾਲ ਲੈ ਕੇ ਕਿਹੜਾ ਹੈਗਾ ਉਸ ਚੀਜ਼ ਨੂੰ ਕੀਤਾ ਜਾ ਰਿਹਾ ਤਾਂ ਕਿ ਲੋਕਾਂ ਦੀ ਸੁਵਿਧਾ ਹੋਵੇ, ਲੋਕ ਆਸਾਨੀ ਨਾਲ ਬਾਜ਼ਾਰ 'ਚ ਜਾ ਸਕਣ ਤੇ ਦੁਕਾਨਦਾਰਾਂ ਤੱਕ ਵੀ ਅਪਰੋਚ ਕਰ ਸਕਣ।
ਐਸਾ ਜੇ ਆਪਾਂ ਗੱਲ ਕਰੀਏ ਆਰ ਐਸ ਸਮਾਜ ਚੌਕ ਦੇ ਵਿੱਚ ਕਾਫੀ ਜ਼ਿਆਦਾ ਭੀੜ ਭੜੱਕਾ ਇਲਾਕਾ ਹੈ ਤੇ ਕਾਫੀ ਟ੍ਰੈਫਿਕ ਸਮੱਸਿਆ ਰਹਿੰਦੀ ਹੈ।
ਬਿਲਕੁਲ ਜੀ, ਬਾਜ਼ਾਰ ਦਾ ਇਹ ਸੈਂਟਰ ਪੁਆਇੰਟ ਆ, ਕਾਫੀ ਪੁਰਾਣਾ ਪੁਆਇੰਟ ਆ।
ਇੱਥੋਂ ਰਸਤਾ ਗੁਰਦੁਆਰਾ ਸਾਹਿਬ ਨੂੰ ਜਾਂਦਾ, ਸਾਰੇ ਬਾਜ਼ਾਰਾਂ ਨੂੰ ਇੱਥੋਂ ਹੀ ਰਸਤੇ ਚਲੇ ਜਾਂਦੇ ਆ। ਰੈਜ਼ੀਡੈਂਸ ਏਰੀਆ ਵੀ ਹੈਗਾ ਲੋਕਾਂ ਦਾ। ਇੱਥੇ ਪ੍ਰੋਬਲਮ ਹੈਗੀ ਆ, ਉਸ ਪ੍ਰੋਬਲਮ ਨੂੰ ਕਿਹੜਾ ਸੁਣਿਆ ਜਾ ਰਿਹਾ। ਇਹਨਾਂ ਨਾਲ ਵੀ ਅੱਜ ਇਹਨਾਂ ਨੂੰ ਵੀ ਇਸ ਗੱਲ ਦਾ ਕਿਹਾ ਗਿਆ ਕਿ ਤੁਸੀਂ ਵੀ ਆਪਦਾ ਕਿਹੜਾ ਹੈਗਾ ਲੋਕਾਂ ਦੀ ਸੁਵਿਧਾ ਦੇ ਹਿਸਾਬ ਨਾਲ ਆਪਦਾ ਕਰੋ ਤੇ ਜਲਦੀ ਉਮੀਦ ਹੈਗੀ ਹੈ ਕਿ ਅਸੀਂ ਇਸ ਗੱਲ ਨੂੰ ਕਲੀਅਰ ਕਰ ਦਿਆਂਗੇ।
ਕਿਹਨਾਂ ਨੂੰ ਕਿਹਾ ਗਿਆ ਜੀ?
ਦੇਖੋ, ਅਲੱਗ-ਅਲੱਗ ਹੈਗਾ, ਮਹਿਣਾ ਚੌਂਕ ਦੇ ਆਲੇ ਦੁਆਲੇ ਕਿਹੜਾ ਸ਼ਹੀਦ ਭਗਤ ਸਿੰਘ ਪਾਰਕ ਹੈਗਾ, ਉੱਥੇ ਅਲੱਗ-ਅਲੱਗ ਵੈਂਡਰਸ ਖੜ੍ਹਦੇ ਨੇ, ਕੁਝ ਬਾਹਰ ਰੇਹੜੀਆਂ ਵੀ ਲਾਉਂਦੇ ਨੇ। ਇਸ ਦਾ ਨਗਰ ਨਿਗਮ ਨਾਲ ਤਾਲਮੇਲ ਕਰਕੇ ਤਹਿ ਬਜ਼ਾਰੀ ਨੂੰ ਨਾਲ ਲੈ ਕੇ ਕਿਹੜਾ ਹੈਗਾ ਇਸ ਸਮੱਸਿਆ ਦਾ ਸਮਾਧਾਨ ਕੀਤਾ ਜਾਊਗਾ।